ਐਂਟੀ ਨਾਰਕੋਟਿਕਸ ਟਾਸਕ ਫੋਰਸ ਦੇ ਵੱਲੋਂ ਇੱਕ ਹੋਰ ਵੱਡੀ ਕਾਰਵਾਈ ਕੀਤੀ ਗਈ ਤਾਂ ਹੈਰੋਇਨ ਤੇ ਹਥਿਆਰਾਂ ਦੀ ਤਸਕਰੀ ਦੇ ਵਿੱਚ ਸ਼ਾਮਲ ਇੱਕ ਗਿਰੋਹ ਦੇ ਤਿੰਨ ਮੈਂਬਰ ਕਾਬੂ ਹੋਏ ਨੇ। ਮੁਲਜ਼ਮਾਂ ਦੇ ਕਬਜ਼ੇ ਦੇ ਵਿੱਚੋਂ ਪੰਜ ਵਿਦੇਸ਼ੀ ਪਿਸਤੌਲ, ਸੱਤ ਮੈਗਜ਼ੀਨ ਤੇ ਇਸ ਦੇ ਨਾਲ ਹੀ ਪਚਵੰਜਾ ਕਾਰਤੂਸ ਤੇ ਪੰਜ ਸੌ ਇੱਕੀ ਗ੍ਰਾਮ ਹੈਰੋਇਨ ਬਰਾਮਦ ਹੋਈ ਹੈ। ਇਹਨਾਂ ਗ੍ਰਿਫਤਾਰ ਮੁਲਜ਼ਮਾਂ ਦੀ ਪਛਾਣ ਮਨਿੰਦਰਜੀਤ ਸਿੰਘ ਪੀਟਰ ਤੇ ਲਵਜੀਤ ਸਿੰਘ ਉਰਫ ਰਾਜਾ ਵਜੋਂ ਹੋਈ ਹੈ। ਦੋਵੇਂ ਮੁਲਜ਼ਮ ਜਿਹੜੇ ਨੇ ਪਾਕਿਸਤਾਨੀ ਤਸਕਰਾਂ ਦੇ ਨਾਲ ਸੰਬੰਧਿਤ ਨੇ। ਪੁਲਿਸ ਇਹਨਾਂ ਤੋਂ ਪੁੱਛਗਿੱਛ ਕਰ ਰਹੀ ਹੈ। ਤਾਂ ਉੱਥੇ ਹੀ ਦੱਸ ਦਈਏ ਕਿ ਜਿੱਥੇ ਗਿਰੋਹ ਦੇ ਹੋਰ ਮੈਂਬਰਾਂ ਨੂੰ ਗ੍ਰਿਫਤਾਰ ਕਰਨ ਦੇ ਲਈ ਛਾਪੇਮਾਰੀ ਜਾਰੀ ਹੈ ਤੇ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ। ਯੁੱਧ ਨਸ਼ਿਆਂ ਦੇ ਵਿਰੁੱਧ ਚਲਾਈ ਗਈ ਮੁਹਿੰਮ ਤਹਿਤ ਇੱਕ ਹੋਰ ਵੱਡੀ ਸਫਲਤਾ ਪੁਲਿਸ ਨੇ ਹਾਸਲ ਕੀਤੀ ਹੈ, ਜਿੱਥੇ ਇਹ ਪਾਕਿਸਤਾਨੀ ਤਸਕਰਾਂ ਦੇ ਨਾਲ ਸੰਬੰਧਿਤ ਗੈਂਗ ਦਾ ਪਰਦਾਫਾਸ਼ ਹੋਇਆ, ਤਸਕਰ ਕਾਬੂ ਹੋਏ ਨੇ ਤੇ ਹੁਣ ਇਹਨਾਂ ਦੇ ਫਾਰਵਰਡ ਤੇ ਬੈਕਵਰਡ ਲਿੰਕ ਪੁਲਿਸ ਦੇ ਵੱਲੋਂ ਖੰਗਾਲੇ ਜਾ ਰਹੇ ਨੇ।
ਅ, ਪੰਜਾਬ ਸਰਕਾਰ, ਪੰਜਾਬ ਪੁਲਿਸ, A N T F Punjab police ਵੱਲੋਂ ਜੋ ਯੁੱਧ ਨਸ਼ਿਆਂ ਵਿਰੁੱਧ ਅ, ਸਾਡੀ ਜੋ ਇਹ ਮੁਹਿੰਮ ਚੱਲ ਰਹੀ ਹੈ, ਉਸ ਦੇ ਵਿੱਚ ਸਾਨੂੰ A N T F border range ਨੂੰ ਇੱਕ ਬੜੀ ਅੱਛੀ ਸਫਲਤਾ ਪ੍ਰਾਪਤ ਹੋਈ ਹੈ। ਅ, ਇਸ ਦੇ ਵਿੱਚ ਅਸੀਂ ਕੱਲ੍ਹ ਤਿੰਨ ਸਮਗਲਰਸ ਨੂੰ ਅ, ਕਾਬੂ ਕੀਤਾ ਹੈ ਅਤੇ ਉਹਨਾਂ ਨੂੰ ਕਾਬੂ ਕਰਕੇ ਉਹਨਾਂ ਦੇ ਪਾਸੋਂ ਹੈਰੋਇਨ ਅਤੇ ਅ, ਅਸਲੇ ਦੀ ਜਿਹੜੀ ਆ ਉਹ ਖੇਪ ਬਰਾਮਦ ਕੀਤੀ ਹੈ। ਸੋ ਅ, ਇਹਦੇ ਹਾਲਾਤ ਇਸ ਤਰ੍ਹਾਂ ਨੇ ਕਿ ਕੱਲ੍ਹ ਜਦੋਂ ਸਾਡੀ ਟੀਮ ਅਟਾਰੀ ਰੋਡ ਦੇ ਉੱਪਰ ਅ, ਸ਼ੰਕਰ ਢਾਬੇ ਦੇ ਪਾਸ, ਅਟਾਰੀ ਰੋਡ 'ਤੇ ਸ਼- ਸ਼ੰਕਰ ਢਾਬਾ ਹੈ, ਉਸ ਦੇ ਪਾਸ ਟਰੈਪ ਲਗਾ ਕੇ ਇੱਕ ਨਾਕੇ ਦੇ ਉੱਪਰ ਨਾਕਾ ਲਗਾ ਕੇ ਖੜ੍ਹੇ ਸਨ, ਤਾਂ ਤਿੰਨ ਦੋਸ਼ੀਆਂ ਨੂੰ, ਜਿਹੜਾ ਮੋਟਰਸਾਈਕਲ ਸਵਾਰਾਂ ਨੂੰ ਅ, ਕਾਬੂ ਕੀਤਾ। ਇੱਕ ਦਾ ਨਾਮ ਅ, ਮਨਿੰਦਰਜੀਤ ਸਿੰਘ ਹੈ, ਜੋ ਫਤਿਹਗੜ੍ਹ ਚੂੜੀਆਂ ਦਾ ਰਹਿਣ ਵਾਲਾ ਹੈ। ਇੱਕ ਦਾ ਨਾਮ ਪੀਟਰ, ਇਹ ਧਰਮਕੋਟ ਰੰਧਾਵਾ, ਡੇਰਾ ਬਾਬਾ ਨਾਨਕ। ਇੱਕ ਦਾ ਨਾਮ ਹੈ ਲਵਪ੍ਰੀਤ ਸਿੰਘ, ਇਹ ਵੀ ਧਰਮਕੋਟ ਰੰਧਾਵਾ, ਡੇਰਾ ਬਾਬਾ ਨਾਨਕ ਦੇ ਰਹਿਣ ਵਾਲੇ ਨੇ। ਇਹਨਾਂ ਤਿੰਨਾਂ ਦੋਸ਼ੀਆਂ ਦੇ ਦੇ ਪਾਸੋਂ ਕੁੱਲ ਪੰਜ ਸੌ ਇੱਕੀ ਗ੍ਰਾਮ ਹੈਰੋਇਨ, ਚਾਰ pistol P S P X five Storm ਤੀਹ ਬੋਰ ਦੇ, ਸੱਤ ਮੈਗਜ਼ੀਨ ਅਤੇ ਪਚਵੰਜਾ ਬੁਲੇਟਸ ਅਤੇ ਦੋ ਮੋਟਰਸਾਈਕਲ ਜਿਹੜੇ ਉਹ ਰਿਕਵਰ ਕੀਤੇ ਗਏ ਨੇ। ਸੋ ਇਹਨਾਂ ਦੋਸ਼ੀਆਂ ਦੀ ਜਿਹੜੀ ਮੁੱਢਲੀ ਪੁੱਛਗਿੱਛ ਕੀਤੀ, ਸੋ ਇਹਦੇ ਤੋਂ ਗੱਲ ਇਹ ਸਾਹਮਣੇ ਆਈ ਕਿ ਇਹ ਇੱਕ ਪਾਰਟੀ ਜਿਹੜੀ ਮਨਿੰਦਰਜੀਤ ਸਿੰਘ ਆ, ਇਹਦੇ ਵੱਲੋਂ ਕੱਲ੍ਹ ਅਰਲੀ ਮਾਰਨਿੰਗ ਦੇ ਵਿੱਚ ਧਨੋਏ ਕਲਾਂ, ਅਟਾਰੀ ਦੇ ਨਾਲ ਜਿਹੜਾ ਪਿੰਡ ਹੈ, ਉੱਥੇ ਪਾਕਿਸਤਾਨੀ ਸਮਗਲਰ ਦੇ ਨਾਲ ਤਾਲਮੇਲ ਕਰਕੇ ਡਰੋਨ ਦੇ ਰਾਹੀਂ ਜਿਹੜੀ ਅੱਧਾ ਕਿਲੋ ਪੰਜ ਸੌ ਇੱਕੀ ਗ੍ਰਾਮ ਹੈਰੋਇਨ ਉਹ ਮੰਗਵਾਈ ਗਈ ਅਤੇ ਨਾਲ ਹੀ ਜਿਹੜੇ ਦੂਜੇ ਪੀਟਰ ਅਤੇ ਅਮ, ਲਵਪ੍ਰੀਤ, ਇਹ ਦੋ ਲੜਕੇ ਨੇ, ਇਹਨਾਂ ਵੱਲੋਂ ਰਾਜੇਤਾਲ ਦੇ ਏਰੀਏ ਦੇ ਵਿੱਚ ਡਰੋਨ ਦੇ ਰਾਹੀਂ ਉਸੇ ਹੀ ਟਾਈਮ ਅਰਲੀ ਮਾਰਨਿੰਗ ਦੇ ਵਿੱਚ ਇਹਨਾਂ ਕੋਲ ਚਾਰ ਪਿਸਟਲ ਅਤੇ ਬਾਕੀ ਆੜਾ ਅਸਲਾ ਖੇਪ ਜਿਹੜਾ ਉਹ ਮੰਗਵਾਇਆ ਗਿਆ ਅਤੇ ਇਹ ਦੋਨੋਂ ਸਮਗਲਰ ਆਪਸ ਦੇ ਵਿੱਚ ਇਕੱਠੇ ਹੋ ਜਾਂਦੇ ਨੇ ਅਤੇ ਇਹਨਾਂ ਨੂੰ ਸ਼ੰਕਰ ਢਾਬੇ ਦੇ ਉੱਤੇ ਇਹਨਾਂ ਨੂੰ ਇੰਟਰਸੈਪਟ ਕਰਕੇ ਇਹਨਾਂ ਨੂੰ ਫੜਿਆ ਜਾਂਦਾ ਹੈ। ਸੋ ਇਹਨਾਂ ਦੀ ਇਹ ਇਹਨਾਂ ਦੀ ਉਮਰ ਲਗ ਇਹ ਯੰਗ ਨੇ ਤੇ ਤਿੰਨੇ ਜਿਹੜੇ ਯੰਗ ਨੇ, ਵੀਹ ਤੋਂ ਪੱਚੀ ਸਾਲ ਇਹਨਾਂ ਦੀ ਉਮਰ ਹੈ ਅਤੇ ਮੁੱਢਲੀ ਪੁੱਛਗਿੱਛ ਵਿੱਚ ਆਇਆ ਕਿ ਇਹ ਜਿੱਥੇ ਇਹਨਾਂ ਦੇ ਇਹਨਾਂ ਦੇ ਸ- ਜਿਹੜੇ ਕ- ਹੈਗੇ ਨੇ ਸੰਪਰਕ ਨੇ, ਇਹਨਾਂ ਨੂੰ ਕੋਈ ਹੋਰ ਵੀ ਜਿਹੜਾ ਇਹਨਾਂ ਦਾ ਆਪਰੇਟਰ ਆ ਮੇਨ, ਤੇ ਉਹ ਉਹ ਯੂਰਪ ਤੇ ਯੂਰਪ ਕੰਟਰੀਜ਼ ਦੇ ਬੰਦੇ ਨੇ, ਜਿਹੜਾ ਉਹ ਨੰਬਰ ਸਾਨੂੰ ਉਹਨਾਂ ਕੋਲੋਂ ਮਿਲੇ ਨੇ। ਨਾਲ ਹੀ ਪਾਕਿਸਤਾਨ ਦਾ ਜਿਹੜਾ ਡਾਇਰੈਕਟ ਨੰਬਰ ਜਿਹੜਾ ਇਹਨਾਂ ਦੇ ਕੋਲ ਮਿਲ ਗਿਆ। ਇਹ ਉਹਨਾਂ ਦੇ ਸੰਪਰਕ ਦੇ ਵਿੱਚ ਗੱਲ ਕੇ ਇਹ ਨਸ਼ਾ ਤੇ ਗੈਰ ਕਾਨੂੰਨੀ ਹਥਿਆਰਾਂ ਦੀ ਜਿਹੜੀ ਆ ਇੰਟਰਨੈਸ਼ਨਲ ਬਾਰਡਰ ਦੇ ਰ- ਉੱਪਰੋਂ ਦੀ ਇਹ ਉਹ ਮੰਗਾਈ ਜਾ ਰਹੀ ਸੀ।
ਸਰ, ਕੋਈ ਗੈਂਗਸਟਰ ਨਾਲ ਰਿਲੇਟਡ ਨਿਕਲਿਆ ਕੋਈ ਲਿੰਕ ਇਹਨਾਂ ਦਾ?
ਕੋਈ ਗੈਂਗਸਟਰ, ਕੋਈ ਗਰੁੱਪ ਜਾਂ ਕੋਈ ਟੈਰਰਿਸਟ ਮੋਡਿਊਲ ਦੇ ਨਾਲ ਸੀ?
ਕੋਈ ਜਿਹੜੇ ਹਥਿਆਰ ਜਿਹੜੇ
ਅ, ਫਿਲਹਾਲ ਅਜੇ ਤੱਕ ਕੋਈ ਅ, ਇਹਨਾਂ ਦਾ ਕੋਈ ਗੈਂਗਸਟਰ ਜਾਂ ਟੈਰਰਿਸਟ ਗਰੁੱਪ ਦੇ ਨਾਲ ਕੋਈ ਗੱਲ ਸਾਹਮਣੇ ਨਹੀਂ ਆਈ। ਇਹ ਇਹਨਾਂ ਦੀ ਜਿਹੜੀ ਆ ਅਜੇ ਅ, ਮੁੱਢਲੀ ਪੁੱਛਗਿੱਛ ਅ, ਜਿਹੜੀ ਆ ਉਹ ਅਗਲੀ ਪੁੱਛਗਿੱਛ ਜਿਹੜੀ ਉਹ ਚੱਲ ਰਹੀ ਹੈ। ਸੋ ਇਹਦੇ ਵਿੱਚ ਹਰ ਚੀਜ਼ ਜਿਹੜੀ ਉਹ ਚੈੱਕ ਕੀਤੀ ਜਾਏਗੀ।
ਸਰ, ਪੁਰਾਣੇ ਕੇਸਾਂ 'ਚ ਕਿੰਨਾ ਕੁ ਇਨਵੋਲਵ ਹੈਗੇ ਨੇ?
ਇਸ ਤੋਂ ਪਹਿਲਾਂ ਇਹਨਾਂ ਦੇ ਉੱਤੇ ਅ, ਕੋਈ ਇਹਨਾਂ ਤੋਂ ਪਹਿਲਾਂ ਕੋਈ ਕੇਸ ਦਰਜ ਨਹੀਂ ਹੈ। ਜਿਹੜਾ ਜਿਹੜਾ ਮਨਿੰਦਰਜੀਤ ਸਿੰਘ ਆ, ਇਹ ਪਹਿਲਾਂ ਸਾਊਦੀ ਅਰੇਬੀਆ ਦੇ ਵਿੱਚ ਲਗਾ ਕੇ ਆਇਆ ਟਾਈਮ, ਕੁਝ ਦੋ ਸਾਲ ਉੱਥੇ ਕੰਮ ਕਰਕੇ ਆਇਆ, ਹੁਣ ਵਾਪਸ ਆਇਆ ਸੀ। ਜਿਹੜਾ ਇਹ ਲੜਕਾ ਪੀਟਰ ਆ, ਇਹ ਕੋਈ ਅੱਗੇ ਅ, ਆਪਣਾ ਹਾਂਗਕਾਂਗ ਜਾਣ ਦੇ ਲਈ ਇਹਦੇ ਕਹਿ ਰਿਹਾ ਸੀ ਕਿ ਮੈਂ ਆਪਣੇ ਪੇਪਰ ਵਗੈਰਾ ਲਗਾਏ ਹੋਏ ਨੇ। ਸੋ ਪਰਚਾ ਇਹਨਾਂ ਤੇ ਕੋਈ ਦਰਜ ਨਹੀਂ ਆ। ਇਹਨਾਂ ਨੂੰ ਪੈਸੇ ਦਿੱਤੇ ਜਾ ਰਹੇ ਸੀ ਇਹਨਾਂ ਦੇ ਹੈਂਡਲਰਸ ਵੱਲੋਂ, ਇਹ ਖੁਦ ਸਮਗਲਿੰਗ ਕਰ ਰਹੇ ਸੀ ਤੇ ਇਹ ਇਹ ਚੀ- ਇਹ ਇਹਨਾਂ ਨੂੰ ਕਾਬੂ ਕੀਤਾ ਗਿਆ ਇਸ ਤਰ੍ਹਾਂ।
ਪਿਸਟਲ ਸਰ ਜਿਹੜੇ ਉਹਨਾਂ ਨੇ ਮੰਗਵਾਈ ਹੈ, ਕਿਸੇ ਕਿਹਨੂੰ ਦੇਣੇ ਸੀ ਜਾਂ ਕੋਈ ਵਾਰਦਾਤ ਕਰਨੀ ਸੀ ਇਹਨਾਂ ਨੇ?
ਇਹ ਬੜੇ ਸੋਫਿਸਟੀਕੇਟਡ ਵੈਪਨਸ ਨੇ, ਬੜੇ ਅੱਛੀ ਕੁਆਲਿਟੀ ਦੇ ਅ, ਇਹਨਾਂ ਕੋਲੋਂ ਫੜੇ ਗਏ ਨੇ। ਇਸ ਗੱਲ ਲਈ ਇਨਕਾਰ ਨਹੀਂ ਕੀਤਾ ਜਾ ਸਕਦਾ ਵੀ ਇਹਦੇ ਨਾਲ ਵਾਰਦਾਤ ਕਰਨੀ ਸੀ, ਕੁਝ ਕੁਛ ਨਾ ਕੁਛ ਜਿਹੜਾ ਗੈਰ ਕਾਨੂੰਨੀ ਜਿਹੜੀਆਂ ਗਤੀਵਿਧੀਆਂ ਉਹ ਉਹ ਕੀਤੀਆਂ ਜਾਣ ਤੋਂ ਰੂਲਡ ਆਊਟ ਨਹੀਂ ਕੀਤਾ ਜਾ ਸਕਦਾ। ਇਹ ਇਹਨਾਂ ਨੇ ਇਹਦੇ ਨਾਲ ਕੀ ਕਰਨਾ ਸੀ, ਅੱਗੇ ਕਿਹਨੂੰ ਸਪਲਾਈ ਕਰਨਾ ਸੀ, ਇਹ ਸਾਡਾ ਤਫਤੀਸ਼ ਦਾ ਵਿਸ਼ਾ ਰਹੇਗਾ।
ਸਰ, ਪਾਕਿਸਤਾਨ ਸਮਗਲਰ ਦਾ ਨਾਮ ਵੀ ਹੋਇਆ ਕਿ ਕਿਹੜਾ ਪਾਕਿਸਤਾਨ ਸਮਗਲਰ ਸੀ ਜਿਹਨਾਂ ਕੋਲ ਵੈਪਨ ਸੀ?
ਨੰਬਰ ਮਿਲਿਆ ਜੀ ਇਹਨਾਂ ਦੇ ਕੋਲੋਂ, ਸੋ ਕਾਲਡ ਆਪਣੇ ਇਹਨਾਂ ਨੇ ਨਾਮ ਰੱਖੇ ਹੁੰਦੇ ਆ, ਅਸੀਂ ਉਹਨੂੰ ਤਸਦੀਕ ਕਰ ਲਵਾਂਗੇ।
ਕਿਸੇ ਗੈਂਗ ਦਾ ਹਿੱਸਾ ਹੈਗੇ ਨੇ ਕੋਈ ਜਿਹੜੇ ਪਿਸਟਲ ਮੰਗਾਏ ਨੇ ਕੀ ਬੋਲਦੇ ਕਿ?
ਇਹ ਇਹ ਇਸ ਚੀਜ਼ ਨੂੰ ਇਹ ਤਸਦੀਕ ਕੀਤਾ ਜਾ ਰਿਹਾ ਕਿ ਵੈਪਨ ਕਿੱਥੇ ਜਾਣੇ ਸੀ, ਕਿਸੇ ਕੀ ਗੈਂਗਸ ਗੈਂਗਸਟਰ ਪਾਰਟੀ ਨੂੰ ਦੇਣੇ ਸੀ ਜਾਂ ਇਹਨਾਂ ਨੇ ਖੁਦ ਕਰਨਾ ਸੀ। ਕੱਲ੍ਹ ਇਹਨਾਂ ਨੂੰ ਫੜਿਆ, ਅੱਜ ਮਾਣਯੋਗ ਅਦਾਲਤ ਪਾਸ ਪੇਸ਼ ਕਰਕੇ ਰਿਮਾਂਡ ਹਾਸਲ ਕਰਕੇ ਇਸ ਚੀਜ਼ ਨੂੰ ਕਲੀਅਰ ਕੀਤਾ ਜਾਵੇਗਾ।
ਹੀਰੋਇਨ ਕਿੱਥੇ ਸਪਲਾਈ ਕਰਨੀ ਸੀ ਇਹਨਾਂ ਨੇ ਜਿਹੜੀ ਪੰਜ ਸੌ ਇੱਕੀ ਗ੍ਰਾਮ ਜਿਹੜੀ?
ਬਿਲਕੁਲ ਜੀ, ਇਹ ਵੀ ਚੀਜ਼ ਅਸੀਂ ਅਸੀਂ ਤਫਤੀਸ਼ ਦੌਰਾਨ ਅ, ਅੱਗੇ ਅ, ਇਹਨੂੰ ਇਹਨੂੰ ਜਾਂਚ ਕਰਾਂਗੇ।
ਸਰ, ਪੁੱਛਿਆ ਉਹਨਾਂ ਨੂੰ ਕਿੰਨੀ ਦੇਰ ਤੋਂ ਇਹ ਕੰਮ ਕਰ ਰਹੇ ਨੇ?
ਜਿਹੜੇ ਇਹ ਜਿਹੜਾ ਮਨਿੰਦਰਜੀਤ ਸਿੰਘ ਆ, ਇਹ ਥੋੜ੍ਹੇ ਸਮੇਂ ਤੋਂ ਕੰਮ ਕਰ ਰਿਹਾ, ਲਗਭਗ ਇੱਕ ਮਹੀਨਾ ਹੋ ਗਿਆ ਇਸ ਸੰਪਰਕ ਦੇ ਵਿੱਚ ਆ। ਜਿਹੜੇ ਆ ਪੀਟਰ ਤੇ ਲਵ ਆ, ਇਹਨਾਂ ਵੱਲੋਂ ਅਜੇ ਇਹਦੀ ਤਸਦੀਕ ਅਜੇ ਕੀਤੀ ਜਾ ਰਹੀ, ਕਿਉਂਕਿ ਇਹਨਾਂ ਵੱਲੋਂ ਅਜੇ ਜਿਹੜੀ ਮੁੱਢਲੀ ਪੁੱਛਗਿੱਛ 'ਚ ਆ ਰਿਹਾ ਕਿ ਇਹ ਅਜੇ ਪਹਿਲਾ ਹੀ ਕੰਮ ਸੀ ਇਹਨਾਂ ਦਾ।
ਤਿੰਨੋਂ ਇਕੱਠੇ ਗਏ ਸੀ?
ਅਲੱਗ-ਅਲੱਗ ਜਗ੍ਹਾ ਤੇ ਦੋ ਡਰੋਨ ਡਰੋਪਿੰਗ ਹੋਈਆਂ ਨੇ। ਇਹਨਾਂ ਨੂੰ ਇਹਨਾਂ ਇਹਨਾਂ ਨੂੰ ਹੈਂਡਲ ਕਰਨ ਵਾਲਾ ਇੱਕ ਆ, ਇਹ ਆਪਸ ਦੇ ਵਿੱਚ ਕਨੈਕਟਡ ਨੇ, ਇਕੱਠੇ ਹੋਏ ਤੇ ਸਾਡੇ ਨਾਕੇ ਤੇ ਫੜੇ ਗਏ।
ਹੈਂਡਲਰ ਇੱਕੋ ਹੀ ਹੈ?
ਬਿਲਕੁਲ ਜੀ।
ਹੈਂਡਲਰ ਕਿੱਥੇ ਬੈਠਾ ਹੈ? ਯੂਰਪ ਦੀ ਕਿਹੜੀ ਕੰਟਰੀ?
ਉਹ ਨੰਬਰ ਸਾਡੇ ਕੋਲ ਆ ਗਏ ਨੇ, ਜਿਹੜੇ ਨੰਬਰ ਨੇ ਉਸ ਚੀਜ਼ ਨੂੰ ਤਸਦੀਕ ਕੀਤਾ ਜਾ ਰਿਹਾ।
ਕਿਹੜੀ ਕੰਟਰੀ ਦੇ? ਤੇ ਜਿਹੜੇ ਵੈਪਨ ਫੜੇ ਆ ਪੰਜ ਇੰਟੂ ਪੀ ਪੀ ਪੰਜ, ਇਹ ਕਿਹੜੀ ਕੰਟਰੀ ਦੇ ਮੇਡ ਹੈਗੇ?
ਬੜੇ ਇਹ ਇਹ ਚੀਜ਼ ਅਸੀਂ ਆਰਮੋਰ ਤੋਂ ਫਰਦਰ ਟੈਸਟ ਕਰਨਾ, ਬੜੇ ਸੋਫਿਸਟੀਕੇਟਡ ਵੈਪਨ ਹੈਗੇ ਨੇ, ਇਹ ਚੀਜ਼ ਚੈੱਕ ਕਰ ਲਵਾਂਗੇ।
ਠੀਕ।
ਅੱਗੇ ਸਰ।
ਓਕੇ ਜੀ।